ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਗੱਲ ਕਰਾਂਗੇ ਸਿੱਖ ਧਰਮ ਦੇ ਬਿਲਕੁਲ ਮੁੱਢ ਦੀ, ਜਪੁ ਜੀ ਸਾਹਿਬ ਦੀ। ਦੇਖੋ, ਇਹ ਸਿਰਫ ਇੱਕ ਪ੍ਰਾਰਥਨਾ ਨਹੀਂ ਹੈ, ਸਗੋਂ ਇਹ ਤਾਂ ਇੱਕ ਪੂਰਾ ਫਲਸਫਾ ਹੈ, ਇੱਕ ਅਜਿਹਾ ਰਾਹ ਜੋ ਸਾਨੂੰ ਸਮਝਾਉਂਦਾ ਹੈ ਕਿ ਇਹ ਦੁਨੀਆ ਕੀ ਹੈ, ਅਸੀਂ ਕੌਣ ਹਾਂ ਅਤੇ ਉਸ ਇੱਕ ਰੱਬ ਨਾਲ ਸਾਡਾ ਰਿਸ਼ਤਾ ਕੀ ਹੈ। ਤਾਂ ਚਲੋ ਫਿਰ ਇਸ ਦੀਆਂ ਜਿਹੜੀਆਂ ਮੁੱਖ ਸਿੱਖਿਆਵਾਂ ਨੇ, ਉਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ।
ਤਾਂ ਆਪਣਾ ਸਫ਼ਰ ਕੁਝ ਇਸ ਤਰ੍ਹਾਂ ਰਹੇਗਾ। ਸਭ ਤੋਂ ਪਹਿਲਾਂ ਮੂਲ ਮੰਤਰ, ਯਾਨੀ ਇੱਕ ਦਾ ਸਿਧਾਂਤ। ਫਿਰ ਆਵੇਗਾ ਹੁਕਮ, ਯਾਨੀ ਬ੍ਰਹਮੰਡੀ ਵਿਧਾਨ। ਉਸ ਤੋਂ ਬਾਅਦ ਸੁਣਨ, ਮੰਨਣ ਅਤੇ ਪਿਆਰ ਦਾ ਰਸਤਾ। ਫਿਰ ਸੱਚੀ ਟਕਸਾਲ ਦੀ ਗੱਲ ਕਰਾਂਗੇ ਕਿ ਇੱਕ ਵਧੀਆ ਜੀਵਨ ਜਾਂਚ ਕੀ ਹੁੰਦੀ ਹੈ। ਅਤੇ ਅਖੀਰ ਵਿੱਚ ਅੰਤਿਮ ਸ਼ਲੋਕ, ਜਿਸ ਵਿੱਚ ਪੂਰੀ ਬਾਣੀ ਦਾ ਸਾਰ ਹੈ। ਚਲੋ ਜੀ, ਸ਼ੁਰੂਆਤ ਕਰਦੇ ਹਾਂ ਬਿਲਕੁਲ ਨੀਂਹ ਤੋਂ, ਮੂਲ ਮੰਤਰ ਤੋਂ। ਇਹੀ ਉਹ ਥਾਂ ਹੈ ਜਿੱਥੋਂ ਸਿੱਖ ਫਿਲਾਸਫੀ ਸ਼ੁਰੂ ਹੁੰਦੀ ਹੈ, ਜਿੱਥੇ ਗੁਰੂ ਨਾਨਕ ਸਾਹਿਬ ਨੇ ਦੱਸਿਆ ਹੈ ਕਿ ਉਹ ਇੱਕ ਰੱਬ, ਉਹ ਇੱਕ ਸਿਰਜਣਹਾਰ ਅਸਲ ਵਿੱਚ ਹੈ ਕੌਣ।
ਇਹ ਹੈ ਮੂਲ ਮੰਤਰਾ। ਦੇਖਣ ਨੂੰ ਕੁਝ ਸ਼ਬਦ ਨੇ, ਪਰ ਅਸਲ ਵਿੱਚ ਇਹ ਪੂਰੇ ਸਿੱਖ ਦਰਸ਼ਨ ਦਾ ਸਾਰ ਹੈ। ਸਿਰਫ ਇੱਕ ਸ਼ੁਰੂਆਤ ਨਹੀਂ, ਬਲਕਿ ਇਹ ਤਾਂ ਉਸ ਇੱਕ ਅਕਾਲ ਪੁਰਖ ਦੀ ਪੂਰੀ ਦੀ ਪੂਰੀ ਪਰਿਭਾਸ਼ਾ ਹੈ। ਸੋਚੋ, ਪੂਰਾ ਸਿੱਖ ਧਰਮ ਇਸੇ ਬੁਨਿਆਦ ਤੇ ਖੜਾ ਹੈ।
ਤਾਂ ਸਾਰੀ ਕਹਾਣੀ ਸ਼ੁਰੂ ਹੁੰਦੀ ਹੈ ਇੱਕ ਓੰਕਾਰ ਤੋਂ। ਇੱਕ ਓੰਕਾਰ, ਇਹ ਸਿਰਫ ਗਿਣਤੀ ਦਾ ਇੱਕ ਨਹੀਂ ਹੈ, ਇਹ ਤਾਂ ਬਹੁਤ ਡੂੰਘੀ ਗੱਲ ਹੈ। ਇਸ ਦਾ ਮਤਲਬ ਹੈ ਕਿ ਸਭ ਕੁਝ ਇੱਕ ਹੈ, ਇੱਕ ਹੀ ਤਾਕਤ ਹੈ ਜਿਸ ਨੇ ਸਭ ਕੁਝ ਬਣਾਇਆ ਹੈ ਔਰ ਸਭ ਕੁਝ ਉਸੇ ਵਿੱਚ ਹੈ। ਕੋਈ ਦੂਜਾ ਨਹੀਂ, ਕੋਈ ਵੱਖਰਾ ਨਹੀਂ, ਬਸ ਏਕਤਾ।
ਹੁਣ ਅੱਗੇ ਦੇਖੋ, ਦੋ ਬਹੁਤ ਹੀ ਕਮਾਲ ਦੇ ਗੁਣ: ਨਿਰਭਉ, ਮਤਲਬ ਜਿਸ ਨੂੰ ਕੋਈ ਡਰ ਨਹੀਂ, ਅਤੇ ਨਿਰਵੈਰੂ, ਮਤਲਬ ਜਿਸ ਦਾ ਕਿਸੇ ਨਾਲ ਕੋਈ ਵੈਰ ਨਹੀਂ। ਇਹ ਗੱਲ ਬਹੁਤ ਜ਼ਰੂਰੀ ਹੈ ਕਿਉਂਕਿ ਇਹ ਸਾਨੂੰ ਦੱਸਦੀ ਹੈ ਕਿ ਉਹ ਰੱਬ ਸਾਡੇ ਵਾਂਗ ਡਰ ਜਾਂ ਨਫ਼ਰਤ ਵਰਗੀਆਂ ਕਮਜ਼ੋਰੀਆਂ ਤੋਂ ਬਹੁਤ ਉੱਤੇ ਹੈ। ਉਹ ਤਾਂ ਸਿਰਫ ਪਿਆਰ ਤੇ ਨਿਡਰਤਾ ਦਾ ਹੀ ਸਰੂਪ ਹੈ।
ਅੱਗੇ ਆਂਦਾ ਹੈ ਅਕਾਲ ਮੂਰਤ। ਇਹ ਦੋ ਸ਼ਬਦ ਸਾਨੂੰ ਸਮੇਂ ਤੋਂ ਪਾਰ ਲੈ ਜਾਂਦੇ ਨੇ। ਮਤਲਬ ਉਹ ਹਸਤੀ ਸਮੇਂ ਦੇ ਬੰਧਨ ਵਿੱਚ ਨਹੀਂ ਹੈ, ਨਾ ਉਸ ਦਾ ਜਨਮ ਹੁੰਦਾ ਹੈ, ਨਾ ਮੌਤ। ਅਤੇ ਮੂਰਤ ਦਾ ਮਤਲਬ ਇੱਥੇ ਰੂਪ ਰੰਗ ਤੋਂ ਬਿਨਾਂ ਹੈ, ਮਤਲਬ ਉਸ ਨੂੰ ਕਿਸੇ ਫੋਟੋ ਜਾਂ ਮੂਰਤੀ ਵਿੱਚ ਨਹੀਂ ਬੰਨ੍ਹਿਆ ਜਾ ਸਕਦਾ। ਉਹ ਤਾਂ ਹਮੇਸ਼ਾ ਤੋਂ ਹੈ ਤੇ ਹਮੇਸ਼ਾ ਰਹੇਗਾ।
ਅੱਛਾ, ਤਾਂ ਹੁਣ ਅਸੀਂ ਇਹ ਤਾਂ ਸਮਝ ਲਿਆ ਕਿ ਉਹ ਇੱਕ ਹੈ, ਪਰ ਉਹ ਦੁਨੀਆ ਨੂੰ ਚਲਾਉਂਦਾ ਕਿਵੇਂ ਹੈ? ਇੱਥੇ ਆਉਂਦਾ ਹੈ ਅਗਲਾ ਬਹੁਤ ਵੱਡਾ ਸਿਧਾਂਤ, ਹੁਕਮ, ਯਾਨੀ ਉਹ ਬ੍ਰਹਮਾਂਡੀ ਕਾਨੂੰਨ ਜਿਸ ਨਾਲ ਸਾਰਾ ਸੰਸਾਰ ਚੱਲ ਰਿਹਾ ਹੈ।
ਤਾਂ ਫਿਰ ਸਵਾਲ ਇਹ ਉੱਠਦਾ ਹੈ ਕਿ ਜੇ ਸਭ ਕੁਝ ਇੱਕ ਹੀ ਸਿਰਜਣਹਾਰ ਦੇ ਹੁਕਮ ਨਾਲ ਚੱਲ ਰਿਹਾ ਹੈ, ਤਾਂ ਫਿਰ ਇਸ ਪੂਰੇ ਸਿਸਟਮ ਵਿੱਚ ਸਾਡੀ ਕੀ ਥਾਂ ਹੈ? ਅਸੀਂ ਉਸ ਰੱਬ ਨੂੰ ਕਿਵੇਂ ਸਮਝੀਏ? ਉਸ ਦੇ ਹੁਕਮ ਨਾਲ ਇੱਕ ਕਿਵੇਂ ਹੋਈਏ?
ਜਵਾਬ ਹੈ ਹੁਕਮ ਨੂੰ ਸਮਝਣ ਵਿੱਚ। ਬਸ ਇੰਨਾ ਸਮਝਣਾ ਹੈ ਕਿ ਜੋ ਕੁਝ ਵੀ ਹੋ ਰਿਹਾ ਹੈ, ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ, ਸਭ ਕੁਝ ਉਸ ਇੱਕ ਦੇ ਹੁਕਮ ਵਿੱਚ ਹੀ ਹੋ ਰਿਹਾ ਹੈ। ਇਹੀ ਬ੍ਰਹਿਮੰਡ ਦਾ ਸਭ ਤੋਂ ਵੱਡਾ ਨਿਯਮ ਹੈ।
ਤੇ ਇਸ ਦਾ ਅਸਰ ਕੀ ਹੁੰਦਾ ਹੈ? ਗੁਰੂ ਸਾਹਿਬ ਦੀ ਇਹ ਤੁਕ ਦੇਖੋ, ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੈ ਨਾ ਕੋਏ।
ਮਤਲਬ ਜਿਸ ਦਿਨ ਕਿਸੇ ਨੂੰ ਇਹ ਸਮਝ ਆ ਗਿਆ ਨਾ ਕਿ ਸਭ ਕੁਝ ਹੁਕਮ ਵਿੱਚ ਹੈ, ਉਸ ਦਿਨ ਉਸ ਦੀ ਮੈਂ ਮੈਂ ਖਤਮ ਹੋ ਜਾਂਦੀ ਹੈ। ਹਉਮੈ ਯਾਨੀ ਮੈਂ ਕੀਤਾ, ਇਹ ਮੇਰਾ ਹੈ, ਇਹੀ ਤਾਂ ਸਾਰੇ ਦੁੱਖਾਂ ਦੀ ਜੜ੍ਹ ਹੈ। ਜਦੋਂ ਇਹ ਸਮਝ ਆ ਜਾਵੇ ਕਿ ਕਰਨ ਵਾਲਾ ਤਾਂ ਕੋਈ ਹੋਰ ਹੈ, ਤਾਂ ਹਉਮੈ ਆਪਣੇ ਆਪ ਖਤਮ ਹੋ ਜਾਂਦੀ ਹੈ।
ਠੀਕ ਹੈ, ਇਹ ਤਾਂ ਪਤਾ ਲੱਗ ਗਿਆ ਕਿ ਹੁਕਮ ਨੂੰ ਸਮਝਣਾ ਹੈ। ਪਰ ਸਵਾਲ ਇਹ ਹੈ ਕਿ ਕਰਨਾ ਕਿਵੇਂ ਹੈ? ਇਸ ਦਾ ਪ੍ਰੈਕਟੀਕਲ ਤਰੀਕਾ ਕੀ ਹੈ? ਜਪੁਜੀ ਸਾਹਿਬ ਇਸ ਦਾ ਵੀ ਬਿਲਕੁਲ ਸਾਫ਼-ਸਾਫ਼ ਜਵਾਬ ਦਿੰਦੇ ਹਨ।
ਇਸ ਦੇ ਲਈ ਜਪੁਜੀ ਸਾਹਿਬ ਵਿੱਚ ਤਿੰਨ ਸਟੈਪ ਦੱਸੇ ਗਏ ਨੇ। ਸਭ ਤੋਂ ਪਹਿਲਾ ਹੈ ਸੁਣਿਆ, ਮਤਲਬ ਸੁਣਨਾ, ਪਰ ਸਿਰਫ ਕੰਨਾਂ ਨਾਲ ਨਹੀਂ, ਪੂਰੇ ਧਿਆਨ ਨਾਲ, ਪੂਰੀ ਚੇਤਨਾ ਨਾਲ ਸੱਚਾਈ ਨੂੰ ਸੁਣਨਾ। ਦੂਜਾ ਸਟੈਪ ਹੈ ਮੰਨੈ, ਜੋ ਸੁਣਿਆ ਹੈ ਉਸ ਨੂੰ ਮੰਨਣਾ, ਉਸ ਤੇ ਯਕੀਨ ਕਰਨਾ ਤੇ ਉਸ ਨੂੰ ਦਿਲ ਵਿੱਚ ਵਸਾਉਣਾ। ਤੇ ਤੀਜਾ ਹੈ ਧਿਆਨ, ਫਿਰ ਉਸ ਮੰਨੀ ਹੋਈ ਗੱਲ ਨੂੰ ਪਿਆਰ ਨਾਲ, ਸ਼ਰਧਾ ਨਾਲ ਆਪਣੇ ਜੀਵਨ ਦਾ ਹਿੱਸਾ ਬਣਾ ਲੈਣਾ, ਹਰ ਵੇਲੇ ਯਾਦ ਰੱਖਣਾ।
ਤੇ ਜਦੋਂ ਕੋਈ ਇਸ ਰਸਤੇ ਤੇ ਚੱਲਦਾ ਹੈ, ਤਾਂ ਇਹ ਸਿਰਫ ਪਾਠ ਪੂਜਾ ਤੱਕ ਸੀਮਿਤ ਨਹੀਂ ਰਹਿੰਦਾ। ਇਹ ਤਾਂ ਇੱਕ ਪੂਰੀ ਟਰਾਂਸਫਾਰਮੇਸ਼ਨ ਹੈ। ਇਸ ਨਾਲ ਸਾਡਾ ਪੂਰਾ ਕਿਰਦਾਰ ਬਦਲ ਜਾਂਦਾ ਹੈ। ਇੱਕ ਅਜਿਹੀ ਜ਼ਿੰਦਗੀ ਬਣ ਜਾਂਦੀ ਹੈ ਜਿਸ ਵਿੱਚ ਆਪਣੇ ਆਪ ਦਾ ਗਿਆਨ ਹੁੰਦਾ ਹੈ, ਆਪਣੇ ਆਪ ਤੇ ਕੰਟਰੋਲ ਹੁੰਦਾ ਹੈ ਤੇ ਇੱਕ ਸਹੀ ਰਸਤੇ ਤੇ ਚੱਲਣ ਦੀ ਸਮਝ ਆਉਂਦੀ ਹੈ।
ਹੁਣ ਇਸ ਬਦਲਾਅ ਨੂੰ ਸਮਝਾਉਣ ਲਈ ਗੁਰੂ ਸਾਹਿਬ ਨੇ ਜਪੁਜੀ ਸਾਹਿਬ ਵਿੱਚ ਇੱਕ ਬਹੁਤ ਹੀ ਖੂਬਸੂਰਤ ਮਿਸਾਲ ਦਿੱਤੀ ਹੈ। ਆਓ ਉਸ ਨੂੰ ਸਮਝਦੇ ਹਾਂ। ਇਹ ਮਿਸਾਲ ਹੈ ਸੱਚੀ ਟਕਸਾਲ ਦੀ।
ਇਹ ਗੱਲ ਆਉਂਦੀ ਹੈ ਅਠੱਤੀਵੀਂ ਪੌੜੀ ਵਿੱਚ। ਇੱਥੇ ਗੁਰੂ ਨਾਨਕ ਸਾਹਿਬ ਨੇ ਸਾਡੇ ਮਨ ਨੂੰ, ਸਾਡੇ ਕਿਰਦਾਰ ਨੂੰ ਇੱਕ ਟਕਸਾਲ ਕਿਹਾ ਹੈ। ਪਤਾ ਹੈ ਨਾ ਟਕਸਾਲ, ਜਿੱਥੇ ਸਿੱਕੇ ਬਣਦੇ ਨੇ। ਤਾਂ ਉਹ ਕਹਿੰਦੇ ਨੇ ਕਿ ਸਾਡੀ ਜ਼ਿੰਦਗੀ ਵੀ ਇੱਕ ਰੂਹਾਨੀ ਵਰਕਸ਼ਾਪ ਹੈ, ਜਿੱਥੇ ਸਾਡਾ ਅਸਲੀ ਕੀਮਤੀ ਕਿਰਦਾਰ ਘੜਿਆ ਜਾਂਦਾ ਹੈ।
ਤੇ ਇਹ ਟਕਸਾਲ ਚੱਲਦੀ ਕਿਵੇਂ ਹੈ? ਦੇਖੋ, ਹਰ ਔਜ਼ਾਰ ਇੱਕ ਗੁਣ ਹੈ। ਜਿਵੇਂ ਜਤ ਯਾਨੀ ਸੈਲਫ ਕੰਟਰੋਲ, ਉਹ ਭੱਠੀ ਹੈ। ਧੀਰਜ ਯਾਨੀ ਪੇਸ਼ੈਂਸ, ਉਹ ਸੁਨਿਆਰ ਹੈ ਜੋ ਸਬਰ ਨਾਲ ਕੰਮ ਕਰ ਰਿਹਾ ਹੈ। ਸਾਡੀ ਮਤ ਯਾਨੀ ਇੰਟੈਲੈਕਟ, ਉਹ ਅਹਿਰਣ ਹੈ ਜਿਸ ਤੇ ਸਾਨੂੰ ਘੜਿਆ ਜਾ ਰਿਹਾ ਹੈ। ਗਿਆਨ ਦਾ ਹਥੌੜਾ ਹੈ। ਰੱਬ ਦਾ ਡਰ ਧੌਂਕਣੀ ਵਾਂਗ ਕੰਮ ਕਰਦਾ ਹੈ ਤੇ ਤਪ ਦੀ ਅੱਗ ਵਿੱਚ ਤਪ ਕੇ ਹੀ ਸਾਡਾ ਕਿਰਦਾਰ ਰੂਪੀ ਸਿੱਕਾ ਤਿਆਰ ਹੁੰਦਾ ਹੈ।
ਤਾਂ ਜਦੋਂ ਇਹ ਸਾਰੇ ਗੁਣ ਇਕੱਠੇ ਕੰਮ ਕਰਦੇ ਨੇ, ਤਾਂ ਸਾਡੇ ਅੰਦਰ ਸ਼ਬਦ ਦੀ, ਉਸ ਬ੍ਰਹਮ ਗਿਆਨ ਦੀ ਮੋਹਰ ਲੱਗਦੀ ਹੈ। ਸਾਡਾ ਪੂਰਾ ਵਜੂਦ ਹੀ ਨਵੇਂ ਸਿਰੇ ਤੋਂ ਘੜਿਆ ਜਾਂਦਾ ਹੈ ਤੇ ਇਸ ਤਰ੍ਹਾਂ ਇੱਕ ਅਜਿਹਾ ਖੂਬਸੂਰਤ, ਕੀਮਤੀ ਕਿਰਦਾਰ ਬਣਦਾ ਹੈ ਜੋ ਉਸ ਰੱਬ ਨੂੰ ਪਸੰਦ ਆਉਂਦਾ।
ਚਲੋ ਜੀ, ਹੁਣ ਅਸੀਂ ਜਪਜੀ ਸਾਹਿਬ ਦੇ ਬਿਲਕੁਲ ਅਖੀਰ ਤੇ ਪਹੁੰਚਦੇ ਹਾਂ, ਜਿੱਥੇ ਸਾਰੀਆਂ ਸਿੱਖਿਆਵਾਂ ਦਾ ਨਿਚੋੜ ਅੰਤਿਮ ਸ਼ਲੋਕ ਵਿੱਚ ਦਿੱਤਾ ਗਿਆ ਹੈ। ਜਪਜੀ ਸਾਹਿਬ ਦਾ ਇਹ ਆਖਰੀ ਸ਼ਲੋਕ ਸਾਨੂੰ ਕੁਦਰਤ ਨਾਲ ਜੋੜਦਾ ਹੈ, ਇੱਕ ਬਹੁਤ ਹੀ ਡੂੰਘੇ ਤਰੀਕੇ ਨਾਲ। ਇਹ ਸਾਨੂੰ ਦੱਸਦਾ ਹੈ ਕਿ ਰੱਬ ਨੂੰ ਲੱਭਣ ਲਈ ਕਿਤੇ ਬਾਹਰ ਜਾਣ ਦੀ ਲੋੜ ਨਹੀਂ, ਉਹ ਤਾਂ ਕੁਦਰਤ ਦੇ ਕਣ-ਕਣ ਵਿੱਚ ਵਸਿਆ ਹੋਇਆ ਹੈ ਤੇ ਇਸ ਲਈ ਕੁਦਰਤ ਦਾ ਸਤਿਕਾਰ ਕਰਨਾ ਹੀ ਅਸਲ ਰੂਹਾਨੀਅਤ ਹੈ।
ਕਿਵੇਂ? ਦੇਖੋ, ਪਵਨ ਗੁਰੂ, ਹਵਾ ਸਾਡਾ ਗੁਰੂ ਹੈ, ਪਾਣੀ ਪਿਤਾ, ਪਾਣੀ ਪਿਤਾ ਦੇ ਸਮਾਨ ਹੈ ਅਤੇ ਮਾਤਾ ਧਰਤ ਮਹਤ, ਇਹ ਧਰਤੀ ਸਾਡੀ ਮਹਾਨ ਮਾਂ ਹੈ। ਦਿਨ ਤੇ ਰਾਤ ਦੋ ਪਾਲਣ ਪੋਸ਼ਣ ਕਰਨ ਵਾਲੀਆਂ ਦਾਈਆਂ ਵਾਂਗ ਨੇ, ਜਿਨ੍ਹਾਂ ਦੀ ਗੋਦ ਵਿੱਚ ਸਾਰੀ ਦੁਨੀਆ ਖੇਡ ਰਹੀ ਹੈ। ਕਿੰਨਾ ਖੂਬਸੂਰਤ ਰਿਸ਼ਤਾ ਦੱਸਿਆ ਗਿਆ ਹੈ ਕੁਦਰਤ ਨਾਲ।
ਤੇ ਅਖੀਰ ਵਿੱਚ ਸਭ ਤੋਂ ਵੱਡੀ ਗੱਲ ਕਿ ਇਸ ਦੁਨੀਆ ਰੂਪੀ ਖੇਡ ਵਿੱਚ ਸਾਡੇ ਚੰਗੇ ਤੇ ਮਾੜੇ ਕੰਮਾਂ ਦਾ ਹਿਸਾਬ ਕਿਤਾਬ ਹੋ ਰਿਹਾ ਹੈ। ਸਾਡੇ ਕਰਮ ਹੀ ਤੈਅ ਕਰਦੇ ਨੇ ਕਿ ਅਸੀਂ ਰੱਬ ਦੇ ਕਿੰਨੇ ਨੇੜੇ ਆ ਜਾਂ ਕਿੰਨੇ ਦੂਰ। ਸਾਰੀ ਗੱਲ ਆ ਕੇ ਸਾਡੇ ਆਪਣੇ ਕਰਮਾਂ ਤੇ ਮੁੱਕਦੀ ਹੈ।
ਤਾਂ ਇਹ ਸਾਰੀਆਂ ਸਿੱਖਿਆਵਾਂ ਸਾਨੂੰ ਇੱਕ ਸਵਾਲ ਦੇ ਸਾਹਮਣੇ ਲਿਆ ਕੇ ਖੜ੍ਹਾ ਕਰ ਦਿੰਦੀਆਂ ਨੇ। ਏਕਤਾ, ਹੁਕਮ ਨੂੰ ਮੰਨਣਾ, ਆਪਣੇ ਆਪ ਤੇ ਕਾਬੂ ਪਾਉਣਾ ਤੇ ਕੁਦਰਤ ਦੀ ਇੱਜ਼ਤ ਕਰਨਾ, ਇਹ ਸਦੀਵੀ ਸੱਚਾਈਆਂ ਅੱਜ ਦੀ ਇਸ ਤੇਜ਼ ਰਫ਼ਤਾਰ ਦੁਨੀਆ ਵਿੱਚ ਸਾਡਾ ਮਾਰਗਦਰਸ਼ਨ ਕਿਵੇਂ ਕਰ ਸਕਦੀਆਂ ਨੇ? ਇੱਕ ਅਜਿਹਾ ਸਵਾਲ ਹੈ ਜਿਸ ਦਾ ਜਵਾਬ ਸ਼ਾਇਦ ਸਾਨੂੰ ਸਾਰਿਆਂ ਨੂੰ ਆਪਣੇ ਅੰਦਰ ਲੱਭਣ ਦੀ ਲੋੜ ਹੈ।